ਖੇਤ ਦੇ ਵਿੱਚ ਇਹ Gurmat ਗੱਜ ਗਈ। ਹੁਣ ਤੁਸੀਂ Gurmat ਕਹਾਂਗੇ ਅਸੀਂ ਇਹਨੂੰ। Gurmat ਦਾ ਜਦ ਬੋਲਬਾਲਾ ਹੋ ਗਿਆ, ਸਮਝ ਲਓ ਬੋਲਬਾਲਾ ਹੋ ਗਿਆ Gurmat ਦਾ, ਇਹੀ ਚੜ੍ਹਦੀ ਕਲਾ ਇਹਨੂੰ ਕਹਿੰਦੇ ਨੇ। Nanak ਨਾਮ ਚੜ੍ਹਦੀ ਕਲਾ, ਨਾਮ ਦੀ ਚੜ੍ਹਦੀ ਕਲਾ ਹੋ ਗਈ, Gurmat ਦਾ ਹੱਥ ਉੱਤੇ ਚਲਾ ਗਿਆ, ਸਾਰੇ ਮੰਨਦੇ ਨੇ।
ਰੁਲੇ ਤਚ ਮੁਚੰਗ ਨਚੇ ਭੂਤ ਪ੍ਰੇਤੰ।
ਰੁਲੇ ਤਛ ਮੁੱਛ ਨਚੇ ਭੂਤ ਪ੍ਰੇਤੰ। ਭੂਤ ਪ੍ਰੇਤ ਜਿਹੜੇ ਸੀਗੇ ਨਾ, ਉਹ ਵੀ ਇਹ ਗੱਲਾਂ ਹੀ ਕਰਨ ਲੱਗ ਗਏ, ਨੱਚੇ, ਉਹ ਵੀ ਕਹਿੰਦੇ ਵੀ ਠੀਕ ਹੈ, ਸਾਰੇ ਹੀ ਮੰਨ ਗਏ।
ਮਾਇਆ ਮੋਹ ਪ੍ਰੇਤ ਵਾਲੇ।
ਭੂਤ ਪ੍ਰੇਤ ਮਾਇਆ ਮੋਹ ਵਾਲੇ ਵੀ ਮੰਨ ਗਏ, ਭੂਤ ਪ੍ਰੇਤ ਸੀ ਨਾ ਉਹ ਵੀ ਖੁਸ਼ੀ ਨੇ, ਉਹ ਵੀ ਖੁਸ਼ ਨੇ, ਦੁਖੀ ਕੋਈ ਵੀ ਨਹੀਂ ਹੈ।
ਨੱਚੇ ਵੀਰ ਬੈਤਾਲ ਅੱਧੰ ਕਮੱਦੰ।
ਵੀਰ ਬੈਤਾਲ ਨੇ, ਉਹ ਵੀ ਖੁਸ਼ ਨੇ, ਯਾਨੀ ਸਾਰੇ ਹੀ ਖੁਸ਼ ਨੇ। ਜਦ Gurmat ਪ੍ਰਗਟ ਹੁੰਦੀ ਹੈ ਸਾਰੇ ਖੁਸ਼ ਨੇ, ਸਾਰਿਆਂ ਨੂੰ ਖੁਸ਼ੀ ਦਿੰਦੀ ਹੈ, ਦੁੱਖ ਨਹੀਂ ਕਿਸੇ ਨੂੰ ਦਿੰਦੀ।
ਬਦੇ ਵੱਧ ਗੋਪਾ।
ਇਹ ਇਹਨਾਂ ਦੇ ਨਾਂ ਤਾਂ ਆਉਂਦੇ ਨੇ ਕਿਉਂਕਿ ਪਹਿਲਾਂ ਐਂ ਕਰਦੇ ਸੀ, ਹੁਣ ਨਹੀਂ ਕਰਦੇ। ਪਹਿਲੀਆਂ ਕੈਟਾਗਰੀਆਂ ਦੇ ਨਾਂ ਆਉਂਦੇ ਨੇ, ਹੁਣ ਛੱਡੀ ਫਿਰਦੇ ਨੇ ਸਭ ਕੁਝ।
ਬਤਾਲ ਨੌ ਪਹਿਲੇ ਵਾਲਾ ਹੁੰਦਾ,
ਬੈਤਾਲ ਪਹਿਲਾਂ ਵਾਲੇ ਨਾਂ ਆਉਂਦੇ ਨੇ, ਭੂਤ ਪ੍ਰੇਤ ਪਹਿਲਾਂ ਵਾਲੇ ਆਉਂਦੇ ਨੇ, ਹੁਣ ਛੱਡੀ ਫਿਰਦੇ ਨੇ, ਹੁਣ ਨਹੀਂ ਆਉਂਦੇ।
ਭੂਤ ਪ੍ਰੇਤ ਪਹਿਲਾਂ ਵਾਲਾ ਹੁੰਦਾ।
ਜਿਵੇਂ ਕੌਡੇ ਨਾਲ ਰਾਗ ਹੁਣ ਤਾਂ ਹੀ ਆਈ ਜਾਂਦਾ, ਰਾਗ ਸੀਗਾ ਉਹ, ਸੱਜਣ ਨਾਲ ਠੱਗ ਹੁਣ ਤਾਂ ਹੀ ਆਈ ਜਾਂਦਾ, ਠੱਗ ਤਾਂ ਰਿਹਾ ਨਹੀਂ ਸੀ। ਇਹੀ ਗੱਲ ਹੈ ਬਸ। ਉਹਨਾਂ ਨੇ ਨਾਂ ਜ਼ਰੂਰ ਵੱਜਦੇ ਨੇ, ਹੁਣ ਉਹ ਰਹੇ ਨਹੀਂ, ਹੁਣ ਤਾਂ ਗੁਰਮੁਖ ਨੇ ਸਾਰੇ ਹੀ। ਨੌ ਦਾ ਹੁਣ ਲੈਣੇ ਪੈਣਗੇ ਵੀ ਇਹ ਕੈਟਾਗਰੀਆਂ ਦੇ ਆਦਮੀ ਸੀ ਸਾਰੇ। ਸਾਰੇ ਹੁਣ ਨੱਚਦੇ ਨੇ ਖੁੱਲ੍ਹ ਕੇ, ਖੁਸ਼ੀ ਨੇ, ਜਾਣੀ ਖੁਸ਼ੀ 'ਚ ਨੱਚਦੇ ਨੇ, ਖੁਸ਼ ਨੇ ਸਾਰੇ।
ਬਦੇ ਵੱਧ ਗੋਪਾ ਗੁਲੀ ਤਰਾਣ ਬੱਧੰ।
ਕਿਉਂ ਹੁਣ ਕੋਈ ਉਹਨਾਂ ਦੀ ਕੋਈ ਨਿੰਦਿਆ ਨਹੀਂ ਕਰਦਾ। ਹੁਣ ਪਹਿਲਾਂ ਤਾਂ ਲੋਕੇ ਕਰਦੇ ਤੇ ਜਿਹੜੇ ਕੰਮ ਪ੍ਰਚਾਰ ਨਿੰਦਿਆ ਕਰਦੇ ਸੀ, ਹੁਣ ਸਭ ਹੂੰ ਪ੍ਰਚਾਰ ਕਰਦੇ ਨੇ, ਹੁਣ ਲੋਕ ਉਹਨਾਂ ਦੀ ਇੱਜ਼ਤ ਕਰਦੇ ਨੇ। ਜਿਹਨੂੰ ਇੱਜ਼ਤ ਮਿਲ ਜਵੇ ਉਹਨੂੰ ਹੋਰ ਕੀ ਚਾਹੀਦਾ? ਜੇ ਹੁਣ ਉਹ ਭਲਾ ਕਰਦੇ ਨੇ, ਲੋਕਾਂ ਦਾ ਪ੍ਰਚਾਰ ਕਰਦੇ ਨੇ, ਹੁਣ ਲੋਕ ਇੱਜ਼ਤ ਕਰਦੇ ਨੇ ਉਹਨਾਂ ਦੀ, ਕੋਈ ਸ਼ੰਕਾ ਨਹੀਂ ਰਹੀ, ਕੋਈ ਡਰ ਭੈ ਨਹੀਂ ਰਿਹਾ, ਖੁੱਲ੍ਹ ਕੇ ਨੱਚਦੇ ਨੇ, ਹੁਣ ਖੁੱਲ੍ਹ ਕੇ ਪ੍ਰਚਾਰ ਕਰਦੇ ਨੇ।
ਬਦੇ ਵੱਧ ਗੋਪਾ ਗੁਲੀ ਤਰਾਣ ਬੱਧੰ। ਬਦੇ
ਬਦੇ ਬੱਧ ਗੋਪਾ,
ਗੁਲੀ ਤਰਾਣ ਬੱਧੰ।
ਗੋਪਾ ਹੁੰਦੇ ਨੇ ਜਿਹੜੇ ਗੋਪੀਆਂ ਦੇ ਉਹ ਹੁੰਦੇ ਨੇ ਨਾ, ਉਹਨੂੰ ਗੋਪਾ ਕਹਿੰਦੇ ਨੇ। ਗੋਪ, ਗੋਪ ਅਸਲ ਦੇ ਵਿੱਚ ਜਿਹੜਾ ਸਰੀਰ ਨਾਲ ਜੁੜਿਆ ਹੋਇਆ, ਗੋਪੀ ਨੌ ਬੁੱਧੀ ਦਾ ਹੀ ਹੈ, ਇਹ ਸੁਰਤ ਦਾ ਨੌ ਗੋਪੀ ਹੈ। ਕ੍ਰਿਸ਼ਨ ਹੈ ਨਾ ਦੂਆ, ਗੋਪਾ ਕ੍ਰਿਸ਼ਨ ਦਾ ਨਾਮ ਹੈ ਅਸਲ 'ਚ। ਗੋਪੀਆਂ ਉਹਦਾ ਨਾਮ ਹੈ ਜਿਹੜੀ ਸਰੀਰ ਨਾਲ ਜੁੜਿਆ ਹੋਇਆ ਹੋਵੇ। ਕ੍ਰਿਸ਼ਨ ਸਰੀਰ ਨਾਲ ਜੁੜੇ ਹੋਏ ਦਾ ਨਾਮ ਹੈ। ਜਾਂ ਇਹਨਾਂ ਨੇ ਰਾਮ ਨੂੰ ਅਵਤਾਰ ਬਣਾ ਲਿਆ ਨਾ, ਰਾਮ ਦਾ ਜਨਮ ਨਹੀਂ ਲੈਂਦਾ, ਤਾਂ ਮਤਭੇਦ ਪੈਦਾ ਹੋ ਗਏ ਵਿਦਵਾਨਾਂ 'ਚ ਵੀ ਰਾਮ ਜਾਂ ਜਨਮ ਹੀ ਨਹੀਂ ਲੈਂਦਾ, ਤੁਸੀਂ ਉਹਨੂੰ ਰਾਜਾ ਕਿਵੇਂ ਬਣਾਤਾ? ਉਹਦਾ ਜਨਮ ਲੈਂਦਾ ਹੀ ਨਹੀਂ। ਜਨਮ ਲੈਂਦਾ ਕ੍ਰਿਸ਼ਨ ਬਣਾਇਆ ਤੁਸੀਂ ਰਾਮ ਦੀ ਕਹਾਣੀ, ਉਹਨਾਂ ਨੇ ਘੜ ਕੇ ਕ੍ਰਿਸ਼ਨ ਦੀ ਕਹਾਣੀ ਬਣਾਤੀ। ਇਹਨਾਂ ਦੋਹਾਂ ਦੇ ਵਿੱਚ ਟਕਰਾਅ ਤਾਂ ਹੋਇਆ ਹੋਇਆ। ਜਨਮ ਲੈਂਦਾ ਕ੍ਰਿਸ਼ਨ, ਪ੍ਰਚਾਰ ਕਰੂਗਾ ਕ੍ਰਿਸ਼ਨ, ਕੰਮ ਕਰੂਗਾ ਕ੍ਰਿਸ਼ਨ, ਰਾਮ ਤਾਂ ਪਰੇ ਰਹਿੰਦੇ ਮਾਇਆ ਤੋਂ। ਤ੍ਰੇਤੇ ਦਾ ਅਵਤਾਰ ਹੈ, ਦੁਆਪਰ ਦਾ ਤਾਂ ਹੀ ਨਹੀਂ ਉਹ। ਇਹ ਇਸ ਕਰਕੇ ਮਤਭੇਦ ਨੇ ਇਹਨਾਂ ਦੇ ਪਏ ਹੋਏ।
ਗੁਲੀ ਤਰਾਣ ਬੱਧੰ। ਵਧੇ ਵੱਧ ਗੋਪਾ ਗੁਲੀ ਤਰਾਣ ਬੱਧੰ।
ਵਧੇ ਵੱਧ ਗੋਪਾ, ਜਿਹੜੇ ਗੋਪੇ ਸੀ ਆਪਣੇ ਸਰੀਰ ਦੇ, ਉਹ ਵੀ ਵੱਧ ਹੋ ਗਿਆ ਉਹਨਾਂ ਦਾ, ਵੱਧ ਹੋ ਗਿਆ, ਉਹ ਵੀ ਵੱਢੇ ਗਏ। ਉਹ ਜਿਹੜੀ ਵਿਚਾਰਧਾਰਾ ਕ੍ਰਿਸ਼ਨ ਵਾਲੀ ਸੀ ਨਾ, ਉਹ ਵੀ ਖਤਮ ਹੋ ਗਈ। ਕ੍ਰਿਸ਼ਨ ਵਾਲੀ ਗੋਪੀਆਂ ਵਾਲੀ ਵਿਚਾਰਧਾਰਾ ਸੀ, ਉਹ ਗੋਪੇ ਉਹ ਨੇ ਕ੍ਰਿਸ਼ਨ ਦੇ ਜਿਹੜੇ ਭਗਤ ਨੇ। ਹਾਂ,
ਭਏ ਸਾਧ ਸੰਭੂ ਭੀਤੰ ਅਭੀਤੇ।
ਸਾਰੇ ਹੀ ਸਾਧ ਬਣ ਗਏ,
ਭਏ ਸਾਧ ਸੰਭੂ
ਸਾਰੇ ਹੀ ਸਾਧ ਬਣ ਗਏ, ਇੱਕੋ ਹੀ ਮੱਤ ਹੋ ਗਈ ਸਾਰਿਆਂ ਦੀ।
ਭੀਤੰ ਅਭੀਤੇ।
ਜਿਹੜੀ ਵਿਚਾਲੇ ਕੰਧ ਸੀ ਨਾ, ਕੰਧਾਂ ਸੀ ਸਾਰਿਆਂ ਦੀਆਂ ਖਤਮ ਹੋ ਗਈਆਂ, ਕੋਈ ਭੀਤ ਨਹੀਂ ਰਹੀ, ਦੀਵਾਰ ਨਹੀਂ ਰਹੀ, ਇੱਕੋ ਮੱਤ ਹੋ ਗਈ ਸਭ ਦੀ। ਆਹੀ Gurbani ਕਰ ਰਹੀ ਹੈ।
ਭਰਮ ਕੇ ਪਰਦੇ
ਭੀਤਮ ਦੀਵਾਰਾਂ ਤੋਂ ਸਖਣੇ ਹੋ ਗਏ, ਅਭੀਤੇ ਹੋ ਗਏ, ਕਿਸੇ 'ਚ ਕੋਈ ਵੱਟ ਰਹੀ ਹੋਈ ਨਹੀਂ। ਜਦ ਅਸੀਂ ਕਹਿੰਦੇ ਆ ਸਿੱਖ ਕੋਈ ਕੌਮ ਹੈ, ਨਵੀਂ ਵੱਟ ਖੜੀ ਕਰਦੇ ਆ, ਅਸੀਂ ਤਾਂ ਵੱਟਾਂ ਢਾਉਣੀਆਂ ਨੇ, ਬਾਕੀ ਕੋਈ ਵੱਟ ਰਹਿਣ ਦੇਣੀ ਹੋਈ ਨਹੀਂ, ਤੁਸੀਂ ਨਵੀਂ ਪਾ ਲਈ ਆਪਣੀ।
ਮਾਨਸ ਕੀ ਜਾਤ ਸਭੇ ਏਕੈ ਪਹਿਚਾਣਬੋ।
ਇਸ ਕੀ ਸਮਝਣੇ ਗੱਲ ਮੂਰਖ। ਚਮਕੌਰ ਸਾਹਿਬ ਨੇ ਇੱਕ ਲਿਖਤਾ ਸੀ ਆਰਟੀਕਲ, ਕਹਿੰਦਾ ਮੈਂ ਲਿਖਤਾ ਇਸੇ ਕੋਈ ਕੌਮ ਨਹੀਂ। ਕਹਿੰਦਾ ਮੈਨੂੰ ਨਾਲ ਦੇ ਕਹਿੰਦੇ ਨੇ ਜੇ ਇਹਨਾਂ ਨੇ ਦੇਖ ਲਿਆ ਅਕਾਲੀਆਂ ਨੇ ਤਾਂ ਕਹਿੰਦੇ ਨੇ ਸਿੱਖ ਕੌਮ ਹੈ, ਜੋਰ ਲੱਗਿਆ ਟੌਹੜੇ ਦਾ, ਤੇਰੀ ਨੌਕਰੀ ਜਾਂਦੀ ਰਹੂ। ਕਹਿੰਦਾ ਮੈਂ ਛਪਾਉਣ ਲੱਗਿਆ ਸੀ, ਮੈਂ ਉਹ ਰੱਖ ਲਿਆ ਉਹਦੇ 'ਚ ਆਰਟੀਕਲ। ਕਹਿੰਦਾ ਮੈਂ ਕਿਹਾ ਵੀ ਗੱਲ ਠੀਕ ਆ, ਨੌਕਰੀ ਵਾਲੇ ਨੂੰ ਤਾਂ ਨੌਕਰੀ ਦਾ ਫਿਕਰ ਹੈ। ਉਹ ਕਿਸੇ ਨੇ ਚੋਰੀ ਕਰਕੇ ਉੱਥੇ ਲਿਜਾ ਕੇ ਦੇ ਦਿੱਤਾ। ਉਹਦਾ ਕਿਹੜਾ ਜਿੰਦਾ ਲਾਇਆ ਸੀ, ਕਿਤੇ ਰੋਟੀ ਰਾਟੀ ਖਾਣ ਗਿਆ ਹੋਊਗਾ, ਜਾ ਕੇ ਦਫ਼ਤਰ ਦੇ ਤਾਂ ਉਹਨਾਂ ਨੇ ਪੜ੍ਹ ਲਿਆ, ਉਹ ਤੋਂ ਉਹਦੀ ਬਦਲੀ ਕਰਤੀ ਸੀ।
ਇਹਦਾ ਦੁਬਾਰਾ ਫੇਰ ਲਿਆਂਦਾ ਸੀ। ਤੂੰ ਕਿਉਂ ਕਹਿਣਾ ਸਿੱਖ ਕੌਮ ਨਹੀਂ? ਹੁਣ ਲੱਗੂ ਇਹਨਾਂ ਨੂੰ ਅਕਾਲੀਆਂ ਨੂੰ ਪਤਾ ਕੌਮ ਕੀ ਹੁੰਦੀ ਹੈ। ਇਹਨਾਂ ਦੀ ਉਹ ਕਟਾਈ ਛੱਤਰ ਪਊ, ਇਹਨਾਂ ਨੂੰ ਪੁੱਛਣਗੇ ਇਹਨੇ ਦਵਾਨੀ ਵੱਟੇ ਨਹੀਂ ਹੈ। ਪਤਾ ਹੈ ਉੱਪਰ ਸਾਰਿਆਂ ਨੂੰ, ਵਰਲਡ ਲੈਵਲ ਤੇ ਪਤਾ ਹੈ ਵੀ ਸਿੱਖ ਕੌਮ, ਸਿੱਖ ਇੱਕ ਐਸੀ Sikhi ਇੱਕ ਐਸੀ ਚੀਜ਼ ਹੈ ਜਿਹੜੀ ਸਾਰੀਆਂ ਕੌਮਾਂ ਨੂੰ ਇੱਕ ਕਰ ਸਕਦੀ ਹੈ। ਇਹ ਆਪਣੀ ਵੱਟ ਪਾਈ ਖੜੇ ਨੇ, ਇਹ ਮਹਾ ਝੂਠੇ ਨੇ ਸਾਰੇ ਹੀ।
ਇੱਕ ਪਤਾ ਇੱਕ ਸਕਮ ਬਾਰਕ ਵਿੱਚ
ਏਕ ਪਿਤਾ ਇੱਕ ਸਕਮ ਬਾਹਰ ਕਾ, ਜਦ ਕੌਮ ਸਾਡੀ ਕਿਹਦੇ ਨਾਲ ਹੈ? ਦੂਈ ਕੌਮ ਅਸੀਂ ਮੰਨ ਕਿਵੇਂ ਲਵਾਂਗੇ? Sikhi ਨੂੰ ਛੱਡ ਕੇ ਦੂਈ ਕੌਮ ਹੋਊਗੀ। ਪੀਤੰਗਾ ਪੀਤੇ ਦਾ ਮਤਲਬ ਆਹੀ ਹੈ ਇੱਥੇ। ਉਹ ਗੱਲਾਂ ਨੇ ਇਹਦੇ ਵਿੱਚ ਜਿਹੜੀਆਂ ਇਹਨਾਂ ਨੂੰ ਕੱਖ ਵੀ ਨਹੀਂ ਰਹਿਣ ਦੇਣਾ ਇਹਨਾਂ ਦੇ ਪੱਲੇ ਅਕਾਲੀਆਂ ਦੇ। ਨਾ ਅਕਾਲੀ ਜਿਹੜਾ ਆਦਮੀ Gurmat ਤੋਂ ਖਿਲਾਫ ਹੈ ਨਾ, ਉਹ ਰਹਿਣ ਨਹੀਂ ਦੇਣਾ ਉਹਦਾ ਕੁਛ, ਐਸਾ ਲੋਹੇ ਦਾ ਸੁਹਾਗਾ ਫੇਰ ਦੇਣਾ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਸਿੱਖ ਹੋਵੇ, ਕੋਈ ਵੀ ਹੋਵੇ, ਲਿਹਾਜ਼ ਕਿਸੇ ਨਾਲ ਨਹੀਂ ਹੈ ਇਹਦੀ। ਜਿਹੜਾ ਤਫਰਕਾ ਪੈਦਾ ਕਰਦਾ ਹੈ ਨਾ, ਖੋਟ ਪੈਦਾ ਕਰ ਰਹੇ ਨੇ ਸੰਸਾਰ 'ਚ, ਉਹਨਾਂ ਦੇ ਖਿਲਾਫ ਇਹ ਬਾਣੀ ਹੈ। ਸਾਦੀ ਭਾਸ਼ਾ ਵਿੱਚ ਹੈ, ਭਾਸ਼ਾ ਬਿਲਕੁਲ ਸਾਦੀ ਹੈ। ਹਾਂ, Gurbani ਆਦਿ ਦੀ ਸਮਝ ਜ਼ਰੂਰ ਚਾਹੀਦੀ ਹੈ। ਪੀਤੰ ਅਪੀਤੇ, ਪੀਤੰਗ ਜਿਹੜੀਆਂ ਦੀਵਾਰਾਂ ਸੀਆਂ ਉਹ ਢਾਤੀਆਂ ਸਭ ਉਹਦੇ ਅੰਦਰੋਂ।
ਅਭੀਤੇ
ਆ ਜਿਹੜੇ ਗਣਾਏ ਨੇ ਦੀਵਾਰਾਂ ਹੀ ਤੀਆਂ ਇਹਨਾਂ ਦੇ ਅੰਦਰ, ਅਲੱਗ-ਅਲੱਗ ਮਾਨਤਾਵਾਂ ਛੱਡ ਕੇ Gurmat ਤੇ ਆ ਗਏ ਸਾਰੇ। ਇਹ ਹੋਰੇ ਅਰਥ ਕਰੀ ਜਾਂਦਾ ਆ ਪੰਡਤ। ਪੰਡਤ ਨਹੀਂ ਮੰਨਦਾ ਇਸ ਗੱਲ ਨੂੰ। ਪੰਡਤ ਕਾਹਦੇ ਮੰਨੇ? ਪੰਡਤ ਕਾਹਦੇ ਮੰਨੇ ਇੱਕ ਕਰਤੀ? ਜੇ ਇੱਕ ਕਰਤੀ ਮੰਨਦਾ ਫਿਰ ਆ ਜਿਹੜਾ ਹੁਣ ਸਾਡੇ ਤੇ ਪਿਆ ਹੈ ਨਾ ਰੌਲਾ, ਇਹ ਕਾਹਦੇ ਪੈਂਦਾ? ਇਹ ਇਹਨਾਂ ਦਾ ਹੀ ਪਾਇਆ ਹੋਇਆ, ਇਹਨਾਂ ਦਾ ਪੰਡਤਾਂ ਦਾ। ਬਹੁਤ ਚਲਾਕ ਸੀ ਇਹ।
ਨਮੋ ਲੋਕ ਮਾਤਾ ਭਵੇ ਛਤਰ ਜੀਤੇ।
ਨਮੋ ਲੋਕ ਮਾਤਾ, ਹੈ ਲੋਕ ਮਾਤਾ ਤੈਨੂੰ ਨਮਸਕਾਰ ਹੈ। ਤਾਂ ਸਾਰੇ ਸ਼ਤਰੂ ਜਿੱਤ ਲਏ।
ਭਵੇ।
ਸ਼ਤਰੂ ਕੌਣ ਸੀ? ਵੱਟਾਂ ਪਾਉਣ ਵਾਲੇ ਸ਼ਤਰੂ ਨੇ। ਇੱਕ ਪਿਤਾ ਇੱਕ ਸਕੇ ਹਮ ਬਾਰਕ ਹੈ, ਪਰਮੇਸ਼ਰ ਦੀ ਆਵਾਜ਼, ਹੁਕਮ ਸੱਚਖੰਡ ਦਾ। ਇਹਦਾ ਵਿਰੋਧ ਕਰਨ ਵਾਲੇ ਸਾਰੇ ਉਹਦੇ ਸ਼ਤਰੂ ਨੇ। ਇਹਨਾਂ ਨੂੰ ਲੜਾ ਕੇ ਜਿਹੜੇ ਵੱਟਾਂ ਪਾਉਣ ਵਾਲੇ ਨੇ ਨਾ, ਬਾਂਦਰ ਬਿੱਲੀਆਂ ਨੂੰ ਲੜਾ ਕੇ ਇਹਨਾਂ ਦੀ ਰੋਟੀ ਖਾਣ ਵਾਲੇ ਨੇ, ਇਹ ਸਾਰੇ ਦਰਗਾਹ ਦੇ ਸ਼ਤਰੂ ਨੇ ਕਰਾਰ ਦਿੱਤੇ ਹੋਏ। ਧਿਆਨ ਰੱਖ ਲੈਣ, ਇਹ ਨੋਟ ਕਰ ਲੈਣ ਚਾਹੇ ਇਹਨੂੰ। ਇਹ ਸ਼ਤਰੂ ਨੇ ਸਾਰੇ ਪਰਮੇਸ਼ਰ ਦੇ ਨਿਗਾਹ ਦੇ ਵਿੱਚ, ਮੁਲਜ਼ਮ ਨੇ ਦਰਗਾਹ ਦੇ ਸਾਰੇ ਇਹ। ਇਹਦੇ ਕਰਕੇ ਕਹਿ ਤਪੋ ਰਾਜ ਰਾਜੋ ਨਰਕ।
ਰਾਜੋ ਨਰਕ।
ਹੁਣ ਸਮਝ ਆਉਂਦੀ ਹੈ ਰਾਜੋ ਨਰਕ ਕਿਉਂ ਆ ਹੈ? ਆਹੀ ਆ ਉਹ ਤਪੋ ਰਾਜ ਰਾਜੋ ਨਰਕ।